ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ, ਉਹਦੇ ਉੱਪਰ ਡਿਜ਼ਾਈਨ ਦੇਖ ਕੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਅੱਜ ਆਪਾਂ ਤੁਹਾਨੂੰ ਪਲੇਨ ਸੂਟ ਦਿਖਾਵਾਂਗੇ। ਆਪਣੇ ਕੋਲ ਕਾਫੀ ਕਲਰਾਂ ਦੇ ਵਿੱਚ ਕਾਟਨ ਦਾ ਸਟੱਫ ਹੈ ਜਿਹੜਾ ਉਹ ਆ ਚੁੱਕਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਜੀ, ਇਹ ਵਾਲਾ ਕਲਰ ਰਸਟ ਕਲਰ ਹੈ, ਮਲਬਰੀ ਦੇ ਵਿੱਚ ਹੈ। ਮਲਬਰੀ ਦਾ ਸਟੱਫ ਵੀ ਬਹੁਤ ਸੋਹਣਾ ਹੁੰਦਾ ਹੈਗਾ। ਤੁਸੀਂ ਇਹਨੂੰ ਚਾਹੇ ਬਿਨਾਂ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ, ਠੀਕ ਹੈ ਜੀ। ਲਾਈਨਿੰਗ ਲਾਉਣੀ ਚਾਹੁੰਦੇ ਹੋ ਤਾਂ ਲਾ ਵੀ ਸਕਦੇ ਹੋ, ਬਿਨਾਂ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ। ਇੱਕ ਕਲਰ ਇਹ ਹੋ ਗਿਆ। ਕਲਰ ਦੇਖੀ ਜਾਇਓ ਤੇ ਸਕਰੀਨਸ਼ਾਟ ਲਈ ਚੱਲਿਓ, ਠੀਕ ਹੈ। ਡਿਜ਼ਾਈਨ ਸਾਡੇ ਇੰਸਟਾਗ੍ਰਾਮ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਬਾਕੀ ਤੁਸੀਂ ਆਪਣਾ ਡਿਜ਼ਾਈਨ ਵੀ ਸਾਨੂੰ ਸੈਂਡ ਕਰ ਸਕਦੇ ਹੋ। ਇੱਕ ਕਲਰ ਇਹ ਹੋ ਗਿਆ ਮਲਬਰੀ ਦੇ ਵਿੱਚ। ਪਹਿਲਾਂ ਤੁਹਾਨੂੰ ਆਪਾਂ ਮਲਬਰੀ ਦੇ ਕਲਰ ਦਿਖਾਉਂਦੇ ਆ, ਠੀਕ ਹੈ। ਲਓ ਜੀ, ਦੂਸਰਾ ਹੋ ਗਿਆ ਤੇ ਇੱਕ ਇਹ ਵਾਲਾ ਹੋ ਗਿਆ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਸੋਹਣਾ ਸਟੱਫ ਹੈ। ਇਹ 12 ਮਹੀਨੇ ਵਿੱਚ ਪੈਣ ਵਾਲਾ ਹੈਗਾ। ਗਰਮੀ ਸਰਦੀ ਦੋਨੇ ਸੀਜ਼ਨਾਂ ਦੇ ਵਿੱਚ ਤੁਸੀਂ ਇਹ ਵਾਲਾ ਸਟੱਫ ਹੈ ਜਿਹੜਾ ਉਹ ਤੁਸੀਂ ਵੀਅਰ ਕਰ ਸਕਦੇ ਹੋ। ਜੇ ਲਾਈਨਿੰਗ ਲਗਾਓਗੇ ਤਾਂ ਸਰਦੀ 'ਚ ਵੀ ਪਾ ਸਕਦੇ ਹੋ, ਬਿਨਾਂ ਲਾਈਨਿੰਗ ਤੁਸੀਂ ਗਰਮੀ ਗਰਮੀ 'ਚ ਪਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਕਲਰ ਉਹ ਹੋ ਗਿਆ ਤੇ ਇੱਕ ਵਾਲਾ ਇਹ ਹੋ ਗਿਆ। ਤੇ ਕਲਰ ਤੁਸੀਂ ਦੇਖੀ ਜਾਇਓ, ਸਾਰੇ ਬਹੁਤ ਪਿਆਰੇ ਨੇਗੇ। ਬੋਟਲ ਗ੍ਰੀਨ ਕਲਰ ਹੋ ਗਿਆ ਤੇ ਇੱਕ ਆਪਾਂ ਬਲੈਕ ਕਲਰ ਲੈ ਕੇ ਆਏ ਆਂਗੇ ਮਲਬਰੀ ਦੇ ਵਿੱਚ, ਤੇ ਬਹੁਤ ਸੋਹਣਾ, ਬਹੁਤ ਹੀ ਪਿਆਰਾ ਕਲਰ ਹੈ। ਲਓ ਜੀ, ਸਕਰੀਨਸ਼ਾਟ ਲਈ ਚੱਲੋ ਤੇ ਸਾਨੂੰ ਆਰਡਰ ਦੇਈ ਚੱਲੋ। ਤੇ ਇੱਕ ਕਲਰ ਇਹ ਹੋ ਗਿਆ, ਦੇਖੋ ਬਹੁਤ ਸੋਹਣੇ, ਬਹੁਤ ਹੀ ਪਿਆਰੇ ਜਿਹੇ ਕਲਰ ਨੇਗੇ ਜਿਹੜੇ ਆਪਾਂ ਲੈ ਕੇ ਆਏ ਆਂਗੇ। ਲਓ ਜੀ, ਦੇਖ ਸਕਦੇ ਹੋ ਤੁਸੀਂ, ਇਹ ਸਾਰੇ ਆਪਣੇ ਮਲਬਰੀ ਦੇ ਕਲਰ ਨੇ। ਤੇ ਇੱਕ ਇਹ ਵਾਲਾ ਹੋ ਗਿਆ, ਦੇਖੋ। ਲਓ ਜੀ, ਇਹ ਕਲਰ ਵੀ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਨੇ। ਤੇ ਇਹ ਕਲਰ ਹੋ ਗਿਆ, ਇਹ ਸਾਰੇ ਮਲਬਰੀ ਦੇ ਕਲਰ ਹੋ ਗਏ। ਲਓ ਜੀ, ਫਿਰ ਦੇਖ ਲਓ ਤੁਸੀਂ ਤੇ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਕਰੀ ਚੱਲੋ, ਠੀਕ ਹੈ ਜੀ, ਕਿਉਂਕਿ ਪਿਕਸ ਭੇਜਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਇਹ ਆਪਣੇ ਕੋਲ ਮਸਲੀਨ ਦਾ ਸਟੱਫ ਹੈ, ਤੁਹਾਨੂੰ ਦਿਖਾ ਦਿੰਨੇ ਆਂਗੇ। ਮਸਲੀਨ ਦਾ ਸਟੱਫ ਵੀ ਬਹੁਤ ਸੋਹਣਾ। ਇਹ ਹੋ ਗਿਆ ਲਾਈਟ ਗ੍ਰੇ ਕਲਰ, ਇਹਦੇ ਉੱਪਰ ਆਪਣਾ ਵਰਕ ਹੋ ਰਿਹਾ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਇਹਦੇ ਵਿੱਚ ਡਾਰਕ ਸ਼ੇਡ ਵੀ ਹੈਗਾ ਤੇ ਇਹ ਲਾਈਟ ਵਾਲਾ ਹੈਗਾ, ਠੀਕ ਹੈ ਜੀ। ਜਿਹੜਾ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਆਪਾਂ ਲਾਈਟ ਦਿਖਾ ਰਹੇ ਹਾਂ ਤੁਹਾਨੂੰ। ਤੇ ਇਹ ਵਾਲਾ ਹੋ ਗਿਆ, ਇਹ ਵੀ ਮਸਲੀਨ ਦਾ ਹੋ ਗਿਆ। ਮਸਲੀਨ ਹੈ ਜਿਹੜੀ ਉਹ ਆਪਾਂ ਵਧੀਆ ਕੁਆਲਿਟੀ ਦੀ ਲੈ ਕੇ ਆਉਂਦੇ ਆਂਗੇ, ਸੌਫਟ ਵਾਲਾ ਫੈਬਰਿਕ ਹੁੰਦਾ, ਕੋਈ ਚੁਭਣ ਵਾਲਾ ਨਹੀਂ ਹੈਗਾ। ਜਿਹੜਾ ਆਪਾਂ ਲੈ ਕੇ ਆਏ ਹਾਂ ਸਾਰਾ ਦਿਖਾਵਾਂਗੇ, ਵਧੀਆ ਹੋਊਗਾ। ਤੇ ਇੱਕ ਬਲੈਕ ਕਲਰ ਹੋ ਗਿਆ, ਠੀਕ ਹੈ ਜੀ, ਮਸਲੀਨ ਦੇ ਵਿੱਚ ਬਲੈਕ ਹੋ ਗਿਆ।
ਤੇ ਬਾਕੀ ਹੋਰ ਤੁਹਾਨੂੰ ਦਿਖਾਉਣੇ ਆਂਗੇ। ਆ ਦੇਖੋ ਜੀ, ਇਹ ਹੋ ਗਿਆ ਆਪਣਾ ਕ੍ਰਸ਼ ਕਾਟਨ ਦੇ, ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇਗੇ ਤੇ ਇੱਕ ਮੋਰ ਪੰਖੀ ਕਲਰ ਹੋ ਗਿਆ, ਇੱਕ ਓਨੀਅਨ ਸ਼ੇਡ ਹੋ ਗਿਆ। ਲਓ ਜੀ, ਸਕਰੀਨਸ਼ਾਟ ਲਈ ਚੱਲੋ ਤੇ ਸਾਨੂੰ ਆਰਡਰ ਕਰੀ ਚੱਲੋ। ਬਿਨਾਂ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਹੋ ਤੇ ਲਾਈਨਿੰਗ ਲਾਉਣੀ ਹੁੰਦੀ ਹੈ, ਲਾ ਵੀ ਸਕਦੇ ਹੋ। ਲਓ ਜੀ, ਇਹ ਵਾਲਾ ਮਡਾਲ ਦੇ ਵਿੱਚ ਕਲਰ ਹੈ, ਇਹ ਸਿੰਗਲ ਕਲਰ ਹੈ ਆਪਣੇ ਕੋਲੇ, ਠੀਕ ਹੈ। ਤੇ ਕੈਰਟ ਜਿਹਾ ਸ਼ੇਡ ਹੈ, ਇਹ ਬਹੁਤ ਸੋਹਣਾ ਸ਼ੇਡ ਹੈ। ਤੇ ਲਓ ਜੀ, ਅਗਲਾ ਤੁਹਾਨੂੰ ਦਿਖਾਉਂਦੇ ਆਪਾਂ ਬਟਰ ਕਾਟਨ ਦੇ ਵਿੱਚ, ਇਹ ਲਾਈਟ ਪਿੰਕ ਹੋ ਗਿਆ ਤੇ ਬਹੁਤ ਸੋਹਣਾ। ਇਹਦੇ ਉੱਪਰ ਵੀ ਆਪਾਂ ਸੂਟ ਰੈਡੀ ਕਰਵਾਇਆ, ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਸਾਤੋਂ ਰੈਡੀ ਕਰਵਾ ਸਕਦੇ ਹੋ। ਬਾਕੀ ਤੁਸੀਂ ਆਪਣਾ ਡਿਜ਼ਾਈਨ ਵੀ ਸਾਨੂੰ ਭੇਜ ਸਕਦੇ ਹੋ। ਤੇ ਇਹ ਵੀ ਸਟੱਫ ਬਹੁਤ ਸੋਹਣਾ ਹੁੰਦਾ, ਬਹੁਤ ਵਧੀਆ ਕੁਆਲਿਟੀ ਹੈਗੀ। ਜਿਹੜਾ ਆਪਾਂ ਪਲੇਨ ਫੈਬਰਿਕ ਲੈ ਕੇ ਆਉਂਦੇ ਹਾਂ, ਆਪਾਂ ਵਧੀਆ ਕੁਆਲਿਟੀ ਦਾ ਲੈ ਕੇ ਆਉਂਦੇ ਹਾਂ, ਠੀਕ ਹੈ ਜੀ। ਤੇ ਕੋਈ ਕੰਪਲੇਨ ਨਹੀਂ ਹੈਗੀ। ਇਹ ਕਲਰ ਹੋ ਗਿਆ ਬਟਰ ਕਾਟਨ ਦੇ ਵਿੱਚ, ਇੱਕ ਇਹ ਵਾਲਾ ਹੋ ਗਿਆ ਸੀ ਗ੍ਰੀਨ ਜਾਂ ਲਾਈਟ ਜਾਂ ਪਿਸਤਾ ਜਿਹਾ ਸ਼ੇਡ ਕਹਿ ਸਕਦੇ ਹਾਂ ਆਪਾਂ ਇਹਨੂੰ, ਤੇ ਇੱਕ ਇਹ ਵਾਲਾ ਕਲਰ ਹੋ ਗਿਆ, ਠੀਕ ਹੈ ਜੀ। ਦੇਖੋ ਜੀ, ਅਲੱਗ-ਅਲੱਗ ਕਲਰ ਨੇ, ਆਪਾਂ ਦੋਏ ਕਲਰ ਦਿਖਾ ਦਿੰਨੇ ਆਂਗੇ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਟਿਕ ਲਾ ਕੇ ਪਿਕ ਸੈਂਡ ਕਰਿਓ, ਠੀਕ ਹੈ ਜੀ, ਜਿਹੜੇ ਕਲਰ ਦੇ ਉੱਪਰ ਬਣਾਉਣਾ ਹੋਇਆ। ਦੋ ਕਲਰ ਨੇ ਇਹਦੇ ਵਿੱਚ ਆਪਣੇ ਕੋਲ, ਲਾਈਟ ਡਾਰਕ ਬਟਰ ਕਾਟਨ ਦਾ, ਤੇ ਇੱਕ ਇਹ ਵਾਲਾ ਕਲਰ ਹੋ ਗਿਆ। ਇਹ ਰਸਟ ਜਾਂ ਲਾਈਟ ਜਾਂ ਰਸਟੀ ਜਿਹਾ ਕਲਰ ਆ ਜਾਂਦਾ ਹੈਗਾ, ਇਹ ਡਾਰਕ ਸ਼ੇਡ ਨਹੀਂ ਕਹਿ ਸਕਦੇ, ਠੀਕ ਹੈ ਜੀ। ਬਹੁਤ ਸੋਹਣੀ ਟੋਨ ਦੇ ਵਿੱਚ ਹੈ ਇਹ ਕਲਰ, ਇਹ ਵੀ ਬਹੁਤ ਸੋਹਣਾ ਬਟਰ ਕਾਟਨ ਦਾ। ਤੇ ਇੱਕ ਇਹ ਵਾਲਾ ਆ ਗਿਆ ਬਿਸਕੁਟੀ ਟੋਨ ਤੇ, ਠੀਕ ਹੈ। ਤੇ ਬਹੁਤ ਸੋਹਣੇ, ਬਹੁਤ ਹੀ ਆਪਾਂ ਪਿਆਰੇ ਕਲਰ ਲੈ ਕੇ ਆਏ ਆਂਗੇ। ਸਾਰੇ ਕਲਰ ਆਪਣੇ ਸਰਦਾਰੀ ਜਿਹੇ ਕਲਰ ਨੇਗੇ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਾਟਨ ਦਾ, ਠੀਕ ਹੈ ਜੀ। ਇਹ ਵਾਲਾ ਹੈਗਾ ਖਾਦੀ ਕਾਟਨ ਦੇ ਵਿੱਚ ਕਲਰ। ਦੇਖੋ, ਇਹ ਵਾਲਾ ਸਟੱਫ ਤੁਸੀਂ ਬਿਨਾਂ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ। ਜਦੋਂ ਆਪਾਂ ਇਹਨੂੰ ਪਾਣੀ ਵਿੱਚ ਦੀ ਕੱਢ ਦਿਆਂਗੇ, ਇਹ ਗਫ ਹੋ ਜਾਂਦਾ ਹੈਗਾ, ਠੀਕ ਹੈ ਜੀ। ਇੱਕ ਵਾਰ ਡਿਪ ਕਰੋਗੇ ਤਾਂ ਇਹਨੇ ਗਫ ਹੋ ਜਾਣਾ, ਠੀਕ ਹੈ। ਇਹ ਲੀਲਨ ਕਾਟਨ ਦਾ, ਸੌਰੀ, ਖਾਦੀ ਕਾਟਨ ਦਾ ਕਲਰ ਹੈ। ਇੱਕ ਇਹ ਵਾਲਾ ਹੋ ਗਿਆ, ਇਹ ਓਨੀਅਨ ਜਿਹਾ ਕਲਰ ਹੋ ਗਿਆ, ਠੀਕ। ਲਓ ਜੀ, ਇਹ ਵਾਲਾ ਕਲਰ ਵੀ ਬਹੁਤ ਪਿਆਰਾ ਹੈਗਾ, ਲੈਮਨ ਜਿਹਾ ਸ਼ੇਡ ਹੈਗਾ। ਤੇ ਇੱਕ ਇਹ ਵਾਲਾ ਕਲਰ ਹੋ ਗਿਆ। ਬਹੁਤ ਸੋਹਣੇ ਕਲਰ ਨੇ ਆਪਣੇ ਕੋਲੇ, ਤੁਸੀਂ ਸਾਰੇ ਸਾਨੂੰ ਆਰਡਰ ਦੇ ਸਕਦੇ ਹੋ। ਤੇ ਇੱਕ ਆਪਾਂ ਲੈ ਕੇ ਆਏ ਆ ਚੈੱਕ ਦੇ ਵਿੱਚ, ਇਹ ਨਿਊ ਸਟੱਫ ਆਇਆ ਹੈਗਾ, ਇਹਦੇ ਉੱਪਰ ਆਪਣੇ ਸੂਟ ਰੈਡੀ ਹੋ ਰਹੇ ਨੇਗੇ, ਠੀਕ ਹੈ। ਤੇ ਇਹ ਵੀ ਤੁਸੀਂ ਬਿਨਾਂ ਲਾਈਨਿੰਗ ਸਟਿਚ ਕਰ ਸਕਦੇ ਹੋ। ਇਸ ਤਰ੍ਹਾਂ ਦਾ ਸੌਫਟ ਵਾਲਾ ਹੈ, ਹਾਰਡ ਨਹੀਂ ਹੈਗਾ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਇਹ ਮਹਿੰਦੀ ਕਲਰ ਹੋ ਗਿਆ ਤੇ ਇਹ ਓਨੀਅਨ ਸ਼ੇਡ ਆ ਗਿਆ ਚੈੱਕ ਦੇ ਵਿੱਚ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਇਹਦੇ ਵਿੱਚ। ਤੇ ਆਪਾਂ ਵਰਕ ਹੋਏ ਸੂਟ ਵੀ ਤੁਹਾਨੂੰ ਦਿਖਾਵਾਂਗੇ, ਹੋ ਸਕਦਾ ਵੀਡੀਓ ਅੱਗੇ ਪਿੱਛੇ ਹੋ ਜੇ। ਤੇ ਇੱਕ ਇਹ ਵਾਲਾ ਕਲਰ ਹੋ ਗਿਆ। ਇਹ ਤਿੰਨ ਕਲਰ ਰਹਿ ਗਏ ਆਪਣੇ, ਕਾਫੀ ਕਲਰ ਸੀ ਇਹਦੇ ਵਿੱਚ। ਤੇ ਦੇਖੋ ਜੀ, ਤੇ ਇੱਕ ਬਰਬਰੀ ਕਾਟਨ ਦੇ ਵਿੱਚ ਨਵਾਂ ਸਟੱਫ ਆਇਆ ਸੀ, ਆਪਾਂ ਨੇ ਇਹਦੇ ਉੱਪਰ ਵਰਕ ਕਰਵਾਇਆ ਸੂਟ, ਵੀਡੀਓ ਪਾਈ ਹੋਈ ਆ, ਵਾਈਨ ਕਲਰ ਦੇ ਤੁਸੀਂ ਦੇਖੇ ਹੋਣੇ ਆਗੇ। ਤੇ ਆਪਣੇ ਕੋਲ ਇਹਦੇ ਵਿੱਚ ਇਹ ਦੋ ਕਲਰ ਰਹਿ ਗਏ, ਠੀਕ ਹੈ। ਲਓ ਜੀ, ਬਹੁਤ ਸੋਹਣਾ ਕਲਰ ਹੈ। ਇਹ ਬਿਨਾ ਲਾਈਨਿੰਗ ਸਟਿਚ ਕਰ ਸਕਦੇ ਹੋ ਤੁਸੀਂ ਇਹਨੂੰ। ਤੁਸੀਂ ਸਾਡਾ ਡਿਜ਼ਾਈਨ ਵੀ ਬਣਵਾ ਸਕਦੇ ਹੋ ਤੇ ਆਪਣਾ ਡਿਜ਼ਾਈਨ ਵੀ ਸੈਂਡ ਕਰ ਸਕਦੇ ਹੋ। ਇੱਕ ਇਹ ਵਾਲਾ ਕਲਰ ਆ ਓਨੀਅਨ ਜਿਹਾ, ਆ ਦੇਖੋ ਜੀ, ਤੁਸੀਂ ਇਹਨੂੰ ਬਿਨਾ ਲਾਈਨਿੰਗ ਸੂਟ ਨੂੰ ਸਟਿਚ ਕਰਵਾ ਸਕਦੇ ਹੋ ਤੇ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋ। ਇੱਕ ਤੁਹਾਨੂੰ ਹੋਰ ਦਿਖਾਉਂਦੇ ਆ ਫੈਬਰਿਕ, ਇਹ ਆਇਆ ਮਡਾਲ ਦਾ ਡਬਲ ਟੋਨ ਦੇ ਵਿੱਚ, ਠੀਕ ਹੈ ਜੀ। ਤੇ ਇਹ ਇਸ ਤਰ੍ਹਾਂ ਦਾ ਕਲਰ ਹੈ। ਇਹਦੀ ਕੋਈ ਜਿਹੜੇ ਪਾਸੇ ਮਰਜ਼ੀ ਤੁਸੀਂ ਜਿਹੜੀ ਸਾਈਡ ਮਰਜ਼ੀ ਵਰਕ ਕਰਵਾ ਸਕਦੇ ਹੋ। ਇੱਕ ਸਾਈਡ ਇਸ ਤਰ੍ਹਾਂ ਆਊਗਾ, ਇੱਕ ਇਸ ਤਰ੍ਹਾਂ ਆਊਗਾ, ਠੀਕ ਹੈ ਜੀ। ਲਓ ਜੀ, ਆਪਾਂ ਇਸ ਤਰ੍ਹਾਂ ਦਿਖਾਉਂਦੇ ਹਾਂ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਕਲਰ ਦੀ ਇਸ ਤਰ੍ਹਾਂ ਦੇ ਸਟੱਫ ਉੱਪਰ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਇਹ ਕਲਰ ਹੋ ਗਿਆ ਤੇ ਇੱਕ ਕਲਰ ਇਹ ਹੋ ਗਿਆ। ਇਹਦੇ ਵਿੱਚ ਆਪਾਂ ਹੋਰ ਕਲਰ ਵੀ ਮੰਗਵਾਏ ਆਗੇ, ਫਿਲਹਾਲ ਖਤਮ ਹੋ ਗਏ ਸੀ। ਤੇ ਇਹ ਇਸ ਤਰ੍ਹਾਂ ਦਾ ਹੈ। ਇੱਕ ਇਹਦੇ ਵਿੱਚ ਲਾਈਟ ਪਿਸਤਾ ਕਲਰ ਆਉਂਦਾ, ਉਹਦੇ ਉੱਪਰ ਵਰਕ ਹੋ ਰਿਹਾ ਆਪਣੇ ਸੂਟ ਦੇ ਉੱਪਰ, ਤੇ ਆਪਾਂ ਵੀਡੀਓ ਪਾਵਾਂਗੇ, ਠੀਕ ਹੈ ਜੀ। ਦੇਖੋ, ਇਹ ਕਲਰ ਹੋ ਗਿਆ, ਠੀਕ ਹੈ ਜੀ। ਸਾਰੇ ਕਲਰ ਬਹੁਤ ਪਿਆਰੇ ਨੇ। ਤੁਸੀਂ ਸਾਨੂੰ ਸਕਰੀਨਸ਼ਾਟ ਲਈ ਚੱਲੋ ਤੇ WhatsApp ਤੇ ਮੈਸੇਜ ਕਰੀ ਚੱਲੋ, ਆਪਣਾ ਡਿਜ਼ਾਈਨ ਸੈਂਡ ਕਰ ਸਕਦੇ ਹੋ ਤੇ ਜਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਹੈ ਤੇ ਆਰਡਰ ਕਰੀ ਚੱਲੋ। ਲਓ ਜੀ, ਆਪਾਂ ਇੱਕ ਵਾਰ ਫੇਰ ਦਿਖਾ ਦਿੰਨੇ ਆਂਗੇ ਤੇ ਚੰਗੀ ਤਰ੍ਹਾਂ ਸਕਰੀਨਸ਼ਾਟ ਲਿਓ ਤੇ ਸਾਨੂੰ ਸੈਂਡ ਕਰੀ ਚੱਲੋ, ਠੀਕ ਹੈ। ਸਾਡਾ ਡਿਜ਼ਾਈਨ ਵੀ ਦੇਖ ਕੇ ਬਣਵਾ ਸਕਦੇ ਹੋ ਤੁਸੀਂ, ਆਪਣੇ ਡਿਜ਼ਾਈਨ ਵੀ ਸਾਨੂੰ ਸੈਂਡ ਕਰ ਸਕਦੇ ਹੋ। ਆਪਾਂ ਤੁਹਾਨੂੰ ਕਾਫੀ ਜ਼ਿਆਦਾ ਪਲੇਨ ਵੈਰਾਈਟੀ ਹੈ ਜਿਹੜੀ ਦਿਖਾ ਚੁੱਕੇ ਆਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ।